ਅੰਮ੍ਰਿਤਸਰ ਪੁਲਿਸ ਨੇ ਇੱਕ ਇਦਾਂ ਦੇ ਗਰੋਹ ਨੂੰ ਕਾਬੂ ਕੀਤਾ ਜੋ ਦੱਸਿਆ ਜਾ ਰਿਹਾ ਹੈ ਕਿ ਧਾਰਮਿਕ ਸਥਾਨਾਂ ਤੋਂ ਮੋਟਰਸਾਈਕਲ ਚੋਰੀ ਕਰਦਾ ਸੀ ਇਸੇ ਜਾਦਾ ਕਿ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਤੇ ਹੋਰ ਗੁਰਦੁਆਰਿਆਂ ਨੂੰ ਇਹ ਮੁੱਖ ਨਿਸ਼ਾਨਾ ਬਣਾਉਂਦੇ ਸੀ ਜਿੱਥੇ ਕਿ ਜ਼ਿਆਦਾ ਭੀੜ ਭਾਰਾ ਇਲਾਕਾ ਸੀ ਤੇ ਉਸ ਦੇ ਵਿੱਚੋਂ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਦੇ ਸੀ ਜਿਸ ਤੋਂ ਬਾਅਦ ਪੁਲਿਸ ਨੇ ਅੱਜ ਇਨਾਂ ਨੂੰ ਕਾਬੂ ਕਰ ਲਏ ਤੇ ਇਨਾਂ ਕੋਲੋਂ ਸੱਧ ਦੇ ਕਰੀਬ ਮੋਟਰਸਾਈਕਲ ਬਰਾਮਦ ਕੀਤੇ ਨੇ ਪੁਲਿਸ ਨੂੰ ਦੱਸਿਆ ਜਾ ਰਿਹਾ ਹੈ ਕਿ ਹੋਰ ਵੀ ਜਿਹੜੇ ਇਨਾਂ ਦੇ ਨਾਲ ਦੇ گروਹ ਦੇ ਮੈਂਬਰ ਨੇ ਉਹਨਾਂ 'ਤੇ ਵੀ ਛਾਪੇਮਾਰੀ ਲਗਾਤਾਰ ਜਾਰੀ ਹੈ ਤੁਸੀਂ ਵੀ ਸੁਣੋ ਇਹ ਪੂਰੀ ਖਬਰ ਮਾਨਯੋਗ ਸੀਪੀ ਸਾਹਿਬ શ્રી ਗੁਰਪ੍ਰੀਤ ਸਿੰਘ ਕੋਲ ਆਈਪੀਐਸ શ્રી ਵਿਜੇ ਆਲਮ ਜੀ ਪੀਪੀਐਸ શ્રી ਨਵਜੋਤ ਸਿੰਘ ਜੀ ਐਡੀਸੀਪੀ 3 શ્રી ਗੁਰਿੰਦਰ ਗੁਰਿੰਦਰਪਾਲ ਸਿੰਘ ਸਿੱਧੂ ਐਸੀਪੀ ਈਸਟ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਕੱਲੂ ਘਾਰੇ ਦੇ ਸਬੰਧ ਚ ਤੇ ਇਲੈਕਸ਼ਨਾਂ ਦੇ ਸਬੰਧ ਜਿਹੜਾ ਕੋਰਟ ਆਫ ਕੰਡਕਟ ਲੱਗਾ ਹੋਇਆ ਹੈ ਬਹੁਤ ਸ਼ਕਤੀ ਦੇ ਨਾਲ ਜਿਹੜਾ ਚੈਕਿੰਗ ਕੀਤੀ ਜਾਂਦੀ ਹੈ ਇਸੇ ਦੌਰਾਨ ਏਐਸਆਈ ਪ੍ਰੀਮ ਸਿੰਘ ਏਐਸਆਈ ਬਲਦੇਵ ਸਿੰਘ ਤੇ ਸਬ ਇੰਸਪੈਕਟਰ ਅਰਿਸ਼ ਕੁਮਾਰ ਜੀ ਇਹ ਕਵਕਵਕ ਟੀਮਾਂ ਦੇ ਨਾਲ ਇਲਾਕੇ ਦੇ ਵਿੱਚ ਗਸ਼ਤਨੀ ਨਿਕਲੇ ਸੀ ਇਨਫਾਰਮੇਸ਼ਨ ਆਈ ਕਿ ਧਾਰਮਿਕ ਸਥਾਨਾਂ ਤੋਂ ਦੋ ਪੁਰਾਣੇ ਜਿਹੜੇ ਕਾਫੀ ਉਹਨਾਂ ਤੇ ਮੁਕਦਮੇ ਦਰਜ ਨੇ ਰਣਜੀਤ ਸਿੰਘ ਇਨੀ ਸੰਭੰਗਾ ਇਹ ਕਾਲਗੜ੍ਹ ਧਪਈਆਂ ਦਾ ਆ ਰਾਹੁਲ ਪ੍ਰੀਤ ਸਿੰਘ ਇਹ ਹੈਗਾ ਠੱਠੀਖਾਰਾ ਜ਼ਿਲ੍ਹਾ ਤਰਨਤਾਰਨ ਤੋਂ ਇਸ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੋਂ ਧਾਰਮਿਕ ਸਥਾਨਾਂ ਦਰਬਾਰ ਸਾਹਿਬ ਗੁਰਦੁਆਰਾ 시ਧਾ ਸਾਹਿਬ ਅਤੇ ਹੋਰ ਜਿਹੜੇ ਭੀੜ ਭੜਕੇ ਵਾਲੇ ਇਲਾਕੇ ਉਹਨਾਂ ਦੇ ਵਿੱਚੋਂ ਇਹ ਬਾਈਕ ਚੋਰੀ ਕਰਕੇ ਲੈ ਜਾਂਦੇ ਸੀਗੇ ਇਹਨਾਂ ਨੂੰ ਬਾਈਕ ਚੋਰੀ ਕਰਦੇ ਆ ਇਹਨਾਂ ਨੇ ਪ੍ਰੇਮ ਸਿੰਘ ਹੋਣਾ ਨੇ ਇਹਨਾਂ ਨੂੰ ਮੇਰੀ ਪਾਰਟੀ ਨੇ ਗ੍ਰਿਫਤਾਰ ਕੀਤਾ ਦੌਰਾਨੇ ਪੁੱਛ ਕੇ ਇਹਨਾਂ ਨੇ 4 ਮੋਟਰਸਾਈਕਲ ਸਪਲੈਂਡਰ ਇੱਕ ਪੈਸ਼ਨ ਪਲੱਸ ਇੱਕ ਟੀਵੀ ਟੀਵੀਐਸ ਔਰ ਇੱਕ ਪ੍ਰੋਟੀਨਾ ਮੋਟਰਸਾਈਕਲ ਜਿਹੜੇ ਨੇ ਹੁਣ ਤੱਕ ਸੱਤ ਮੋਟਰਸਾਈਕਲ ਰਿਕਵਰ ਕਰਾਏ ਨੇ ਅੱਜ ਫਿਰ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਊਗਾ ਰਿਮਾਂਡ ਲੈ ਕੇ ਔਰ ਵੀ ਜਿਹੜੇ ਇਹਨਾਂ ਨੇ ਦੋ ਮੋਟਰਸਾਈਕਲ ਦੱਸੇ ਆ ਤਰਨਤਾਰਨ ਵਾਲੀ ਸਾਈਡ ਤੇ ਉਹ ਵੀ ਜਿਹੜੇ ਮੋਟਰਸਾਈਕਲ ਨੇ ਉਹ ਰਿਕਵਰ ਕਰਕੇ ਤੇ ਜਿਹੜਾ ਵੱਤ ਵਤ ਜਿੰਨਾਂ ਨੂੰ ਰਿਕਵਰੀ ਕੀਤੀ ਜਾਊਗੀ ਤੇ ਸਲਾਖਾ ਮਿਸ਼ੀ ਭੇਜਿਆ ਜਾ ਸਰ ਇਹਨਾਂ ਦੋਵਾਂ ਦੋਸ਼ੀਆਂ ਦੇ ਵਿਚ ਆਪਸ ਦੇ ਵਿੱਚ ਰਿਲੇਸ਼ਨ ਕੀ ਹੈਗਾ ਇਹ ਜਿਹੜਾ ਮਾਮਾ ਭਨੇਵਾ ਜੀ ਇਹ ਲਗਾਤਾਰ ਜਿਹੜਾ ਚੋਰੀਆਂ ਕਰਦੇ ਆ ਜਿਹੜਾ ਇਹ ਮਾਮਾ ਵਾ ਰਣਜੀਤ ਸਿੰਘ ਇਹ ਕਾਲਗੜ੍ਹ ਤੇ ਪਈਆਂ ਰਹਿੰਦਾ ਜਿਹੜਾ ਖਾਰੇ ਵਾਲਾ ਮੁੰਡਾ ਉਹ ਰਾਹੁਲ ਪ੍ਰੀਤ ਇਹ ਵੀ ਉਹਦੇ ਕੋਲ ਮਾਮੇ ਕੋਲ ਹੀ ਉੱਤੇ ਜ਼ਿਆਦਾ ਰਹਿੰਦਾ ਆਪਣੇ ਪਿੰਡ ਵੀ ਰਹਿੰਦਾ ਤੇ ਇਹ ਨਸ਼ੇ ਦੀ ਗੱਲ ਅਜੇ ਤੱਕ ਇਹ ਗੱਲ ਸਾਹਮਣੇ ਨਹੀਂ ਆਈ ਪਾਰਟ ਉਹਨਰਵੈਸਟੀਗੇਸ਼ਨ ਆ ਜੋ ਵੀ ਗੱਲ ਸਾਹਮਣੇ ਆਊ ਨਸ਼ੇ ਵਾਲੀ ਵੀ ਆਊਗੀ ਤੇ ਉੱਤੇ ਵੀ ਵੱਖ-ਵੱਖ ਤਰ੍ਹਾਂ ਨਾਲ ਕੁੱਛਕਿਛ ਕੀਤੀ ਜਾਊਗੀ ਔਰ ਕਾਨੂੰਨੀ ਕੀਤੀ ਚੋਣ ਇਹ ਮਨਰੋਫਾਈਲ ਜਿਹੜਾ ਰਣਜੀਤ ਸਿੰਘ ਆ ਇਹਦੇ ਤੇ ਦੋ ਮੁਕਦਮੇ ਐਂਡੀਪੀਐਸ ਅੰਕੜੇ ਆ ਤੇ ਇੱਕ ਚੋਰੀ ਦਾ ਮੁਕਦਮਾ ਦਰਜ ਆ ਜਿਹੜਾ ਦੂਸਰਾ ਵਾ ਉਹਦੀ 22 ਸਾਈਡੀ ਦੇ ਵਿੱਚ ਅਜੇ ਕੁਝ ਨਹੀਂ ਆ ਰਿਹਾ ਫਿਰ ਵੀ ਉਹਦੇ ਥਾਣੇ ਤੋਂ ਕਨਫਰਮ ਕੀਤਾ ਜਾ ਰਿਹਾ ਆ ਜੋ ਵੀ ਇਹਨਾਂ ਨੇ ਪਹਿਲਾਂ ਮਾਰਦਾ ਤਾਂ ਕੀਤੀਆਂ ਹੋਣਗੀਆਂ ਉਹ ਵੀ ਸਾਹਮਣੇ ਨਾਲ ਲਿਖ ਕੇ ਭੇਜੀ ਜਾਣੀਆਂ ਉਹ ਚੋਰੀ ਕਰਕੇ ਕਿਸੇ ਨੂੰ ਵੇਚਦੇ ਸੀ ਆ ਤੁਹਾਨੂੰ ਮੋਟਰਸਾਈਕਲ ਜਿਹੜੇ ਇਹ ਆਪਰ ਕਵਰ ਕੀਤੇ ਇਹਦੇ ਇਹਨਾਂ ਦੇ ਕੋਲੋਂ ਜਿਹੜੇ ਕਿ ਇਹਨੂੰ ਅੱਗੇ ਵੇਚੇ ਹੋਣਗੇ ਉਹਦੇ ਤੇ ਜੇ ਤਫ਼ਤੀਸ਼ جاری ਹੈ ਰਿਮਾਂਡ ਲਵਾਂਗੇ ਜਿੱਥੇ-ਜਿੱਥੇ ਵੀ ਇਹਨਾਂ ਨੇ ਵੇਚੇ ਹੋਣਗੇ ਲੈ ਕੇ ਉਹ ਕਵਰ ਕਰਕੇ ਸਾਰੇ ਉਹਨਾਂ ਨੂੰ ਵੀ ਨਾਲ 411 ਦੇ ਵਿੱਚ شمار ਕੀਤਾ ਜਾਊਗਾ ਤੇ ਇਹ ਮਾਮਾ ਪਹੁੰਚ ਨਹੀਂ ਹੈ ਕਿ ਜਾਂ ਫਿਰ ਹੋਰ ਵੀ ਇਹਨਾਂ ਨਾਲ ਬੰਦੇ ਜਾਇਚ ਹੋਣਗੇ ਅਜੇ ਤੱਕ ਜੋ ਗੱਲ ਸਾਹਮਣੇ ਆਈ ਹੈ ਜੀ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਅਗਲੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਗੱਲ ਸਾਹਮਣੇ ਆਊ ਦੱਸੀ ਜਾਊਗਾ ਅਜੇ ਨਾ ਦੀ ਰਿਮਾਂਡ ਦਿੱਤਾ ਜਾਏਗਾ ਹਾਂ ਜੀ ਰਿਮਾਂਡ ਲਵਾਂਗੇ ਜੀ ਇਹਨਾਂ ਦਾ ਰਿਮਾਂਡ ਲਿਖਿਆ ਹੈ ਜਿੰਨਾ ਵਿੱਚ ਰਿਮਾਂਡ ਮਿਲੇ ਆ 3 ਦਿਨ ਦਾ ਲਿਖਿਆ ਹੈ ਔਰ ਉਹਦੇ ਚ ਵਤ ਤੋਂ ਵਤ ਕੋਸ਼ਿਸ਼ ਕਰਕੇ ਜਿਹੜਾ ਉਹ ਤਫ਼ਤੀਸ਼ ਅਮਲ ਚੀ ਆ ਤੇ ਇਹ ਜ਼ਿਆਦਾਤਰ ਜਿਹੜਾ ਧਰ ਮਿਗਿਸਤਾਨ ਤੋਂ ਨਹੀਂ ਮੋਟਰਸਾਈਕਲ ਜ਼ਿਆਦਾ ਚੋਰੀ ਕੀਤੇ ਕਰਦੇ ਸੀ ਜਿਹੜਾ ਪਹਿਲਾ ਮੋਟਰਸਾਈਕਲ ਆਪਾਂ ਇਹਨਾਂ ਕੋ ਜਿਹਦੇ ਉੱਤੇ ਸੀਗੇ ਸਵਾਰ ਇਹ ਦਵਾਰ ਸਾਹਿਬ ਤੋਂ ਚੋਰੀ ਕੀਤਾ ਸੀ ਜਿਹੜਾ ਸੈਕੰਡੀ ਦੂਸਰਾ ਪਲਟੀਨਾ ਤੇ ਘੌਰ ਮੋਟਰਸਾਈਕਲ ਇਹਨਾਂ ਨੇ ਰਿਕਵਰ ਕਰਾਇਆ ਸਪਲੈਂਡਰ ਇਹ ਨਾ ਸਿੱਧਾ ਸਾਬ ਤੋਂ ਚੋਰੀ ਕੀਤਾ ਇਸ ਤੋਂ ਇਲਾਵਾ ਹੋਰ ਵੱਖ-ਵੱਖ ਜਗ੍ਹਾ ਤੋਂ ਕੀਤੇ ਨੇ ਚੋਰੀ ਤੇ ਬਾਕੀ ਵੀ ਜਿਹੜੀ ਪੋਸ਼ਕਿਸ਼ ਚ ਗੱਲ ਸਾਹਮਣੇ ਆਊਗੀ ਉਹਦੇ ਬਾਰੇ ਦੱਸਿਆ ਜਾਊਗਾ